ਜੋ ਕਿਸਾਨ, ਮਜ਼ਦੂਰ, ਮਾਤਾਵਾਂ, ਭੈਣਾਂ, ਨੌਜਵਾਨ, ਸਾਰਿਆਂ ਨੂੰ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਜੇ ਤੱਕ ਤੁਸੀਂ ਜੋ ਫੋਰਮਾਂ ਨੇ ਆਪਣਾ ਜਾਬਤਾ ਬਣਾਇਆ ਹੈਗਾ, ਉੱਤੇ 100% ਪੂਰਾ ਉਤਰੇ ਜੇ। ਸਾਡੇ ਦੋਵਾਂ ਮੋਰਚਿਆਂ ਦੀ ਪ੍ਰੋਗਰਾਮ ਦੀ ਜਿੱਤ ਵਿੱਚ 1 ਘੰਟਾ ਬਾਕੀ ਆ ਔਰ ਅਸੀਂ ਦੇਸ਼ ਦੁਨੀਆ ਦੇ ਲੋਕਾਂ ਨੂੰ ਇੱਕ ਸੰਦੇਸ਼ ਪਹੁੰਚਾ ਦੇਣਾ ਵਾ ਵੀ ਭਾਰਤ ਕਿਸਾਨਾਂ ਮਜ਼ਦੂਰਾਂ ਲਈ ਇੱਕ ਜਮਹੂਰੀ ਪਸੰਦ ਕੰਟਰੀ ਨਹੀਂ ਰਿਹਾ, ਇਹ ਲੋਕਤੰਤਰ ਦੇਸ਼ ਨਹੀਂ ਹੈ। ਔਰ ਇੱਥੇ ਇਹ ਗੱਲ ਕਹਿਣਾ ਵੀ ਲੋਕ ਸਰਕਾਰਾਂ ਜਿਹੜੀਆਂ ਵਾ ਖੁਦ ਚੁਣਦੇ ਆ ਔਰ ਲੋਕਾਂ ਦੁਆਰਾ ਚੁਣੀਆਂ ਹੋਈਆਂ ਸਰਕਾਰਾਂ ਲੋਕਾਂ ਦੇ ਭਲੇ ਲਈ ਕਾਰਜ ਕਰਦੀਆਂ ਨੇ, ਜਾਂ ਇਹ ਕਿਤੇ ਭਾਰਤ ਕਲਿਆਣਕਾਰੀ ਸਟੇਟ ਆ, ਇਹ ਨਹੀਂ ਕਿਹਾ ਜਾ ਸਕਦਾ। ਔਰ ਇਹ ਗੱਲ ਸਪਸ਼ਟ ਹੋ ਗਈ ਵੀ ਜਦੋਂ ਕੇਂਦਰ ਦੇ ਮੰਤਰੀ ਜਾਂ ਭਾਜਪਾ ਦੇ ਸੂਬਿਆਂ ਦੇ ਮੰਤਰੀ ਇਹ ਗੱਲ ਕਹਿਣ ਵੀ ਤੁਹਾਡੇ ਟਰੈਕਟਰ ਟਰਾਲੀ ਸਾਡੇ ਲਈ ਖਤਰਾ ਨੇ, ਟਰਾਲੀਆਂ ਦੇ ਵਿੱਚ ਹਥਿਆਰ ਆ, ਤੁਸੀਂ ਹੋਰ ਵਹੀਕਲ ਜਿਹੜਾ ਮਰਜ਼ੀ ਲੈ ਕੇ ਦਿੱਲੀ ਚਲੇ ਜਾਓ, ਸਾਨੂੰ ਇਤਰਾਜ਼ ਕੋਈ ਨਹੀਂ। ਇੱਕ ਕਾਨੂੰਨੀ ਤੌਰ ਤੇ ਹਰਿਆਣੇ ਦਾ ਅਟਾਰਨੀ ਜਨਰਲ ਜਾਂ ਕੇਂਦਰ ਦਾ ਅਟਾਰਨੀ ਜਨਰਲ ਅਦਾਲਤ ਵਿੱਚ ਜਾ ਕੇ ਦੇਸ਼ ਦੀ ਸੁਪਰੀਮ ਕੋਰਟ 'ਚ, ਹਾਈ ਕੋਰਟ 'ਚ ਆਪਦਾ ਪੱਖ ਰੱਖ ਦਿੰਦਾ ਵੀ ਇਹਨਾਂ ਦੇ ਟਰੈਕਟਰ ਮੋਡੀਫਾਈ ਆ, ਇਹਨਾਂ ਕੋਲ ਪੋਕਲੇਨਾਂ ਵਾ, ਇਹ ਨੁਕਸਾਨ ਕਰਨਗੇ ਦਿੱਲੀ ਜਾ ਕੇ। ਔਰ ਅੱਜ ਜਦੋਂ ਪੈਦਲ ਜਾਣ ਦਾ ਫੈਸਲਾ ਦੋਵਾਂ ਫੋਰਮਾਂ ਨੇ ਕਰ ਲਿਆ, ਮੈਂ ਕੀ ਸਮਝਾਂ ਵੀ ਜਿਹੜੇ ਕੇਂਦਰ ਦੇ ਵਜ਼ੀਰ ਨੇ, ਸੂਬਿਆਂ ਦੇ ਵਜ਼ੀਰ ਨੇ, ਅੱਜ ਭਾਰਤ ਦੇ ਇਹਨਾਂ ਵਜ਼ੀਰਾਂ ਦੀ ਕ੍ਰੈਡੀਬਿਲਿਟੀ ਖਤਮ ਹੋ ਗਈ ਆ। ਅਖਲਾਕੀ ਤੌਰ ਤੇ ਉਹ ਦੇਸ਼ ਦੇ ਲੋਕਾਂ ਕੋਲੇ ਆਪਦਾ ਵਿਸ਼ਵਾਸ ਖੋ ਚੁੱਕੇ ਆ। ਕੀ ਦੇਸ਼ ਦੇ ਇੰਸਟੀਟਿਊਸ਼ਨ ਜਿਹੜੇ ਨਿਆਂਪਾਲਿਕਾ ਵਜੋਂ ਜਾਣੇ ਜਾਂਦੇ ਆ, ਕੀ ਉਹਨਾਂ ਤੇ ਵੀ ਕੱਲ ਨੂੰ ਦੇਸ਼ ਦੇ ਲੋਕ ਭਰੋਸਾ ਕਰਨਗੇ, ਜੋ ਕੁਝ ਆਹ ਹੋ ਰਿਹਾ ਹੈਗਾ ਵਾ? ਔਰ ਉੱਧਰ ਵੀ ਜੇ ਸਰਕਾਰ ਦਾ ਹੀ ਇੱਕ ਅੰਗ, ਦੇਸ਼ ਦੇ ਸੰਵਿਧਾਨ ਦਾ ਇੱਕ ਦੂਜਾ ਵੱਡਾ ਅਹੁਦਾ, ਦੇਸ਼ ਦੇ ਉਪ ਰਾਸ਼ਟਰਪਤੀ ਨੂੰ ਜੇ ਕਿਸਾਨਾਂ ਦਾ ਪੱਖ ਠੀਕ ਲੱਗਦਾ ਹੈਗਾ, ਤਾਂ ਭਲਾ ਦਿੱਲੀ ਤੇ ਹਰਿਆਣੇ ਦੇ ਪ੍ਰਸ਼ਾਸਨ ਨੂੰ ਸਾਥੋਂ ਕੀ ਖਤਰਾ ਹੈਗਾ? ਇਹ ਆਪਣੇ ਆਪ 'ਚ ਕੰਟਰਾਡਿਕਸ਼ਨ ਗੱਲਾਂ ਨੇ। ਇਸ ਕਰਕੇ ਹੁਣ ਆਪਾਂ ਨੂੰ ਇਹ ਮੰਨ ਲੈਣਾ ਚਾਹੀਦਾ ਵੀ ਭਾਰਤ ਇੱਕ ਡਿਕਟੇਟਰਸ਼ਿਪ ਵੱਲ ਵਧ ਰਿਹਾ ਹੈਗਾ। ਇਹ ਰਸ਼ੀਆ ਵਾਂਗ ਇੱਕ ਏਕਾਧਿਕਾਰ ਸਰਕਾਰ ਰਹੂਗੀ ਇੱਥੇ ਔਰ ਮਰਜ਼ੀ ਨਾਲ ਆਪਦੇ ਫੈਸਲੇ ਕਰੂਗੀ। ਚਾਈਨਾ 'ਚ ਵੀ ਆਹ ਕੁਝ ਹੋ ਰਿਹਾ। ਇਹ ਮੰਨ ਕੇ ਚੱਲਣਾ ਚਾਹੀਦਾ, ਜੇ ਲੋਕਾਂ ਕੋਲੇ ਵੋਟਾਂ ਪਾਉਂਦੇ ਨੇ, ਲੋਕ ਆਪਦੇ ਨੁਮਾਇੰਦੇ ਚੁਣਦੇ ਨੇ, ਫਿਰ ਲੋਕਾਂ ਅਨੁਸਾਰ ਕੋਈ ਫੈਸਲੇ ਹੁੰਦੇ ਨਹੀਂ ਹੈਗੇ। ਇਹ ਅਸੀਂ ਮੰਨ ਕੇ ਅੱਜ ਚੱਲਾਂਗੇ। ਜਿਵੇਂ ਪਹਿਲੋਂ ਡੀਸੀ ਅੰਬਾਲੇ ਦਾ ਬਿਆਨ ਆ ਗਿਆ, ਉਹ ਕਹਿੰਦਾ ਵੀ ਕਿਸਾਨਾਂ ਨੇ 20-25 ਹਜ਼ਾਰ ਕਿਸਾਨਾਂ ਨੇ ਅਸੈਂਬਲੀ ਕਰਨੀ ਆ ਬਾਰਡਰਾਂ ਤੇ ਔਰ ਉਹਨਾਂ ਨੇ ਅੱਗੇ ਵਧਣਾ, ਉਹਨਾਂ ਕੋਲੇ ਮਾਰੂ ਹਥਿਆਰ ਆ। ਦੇਸ਼ ਦਾ ਨੈਸ਼ਨਲ ਮੀਡੀਆ, ਇੰਟਰਨੈਸ਼ਨਲ ਮੀਡੀਆ, Punjab ਦਾ ਮੀਡੀਆ, ਹਰਿਆਣੇ ਦਾ ਮੀਡੀਆ ਇੱਥੇ ਖੜਾ ਵਾ। ਦੋ ਟੁੱਕ ਉਹਨਾਂ ਨੂੰ ਸਾਡੇ ਮਾਰੂ ਹਥਿਆਰ ਜੇ ਸਾਥੋਂ ਹੈਗੇ ਆ ਤਾਂ ਉਹਨਾਂ ਨੂੰ ਦਿਖਾ ਦੇਣੇ ਚਾਹੀਦੇ ਪੂਰੀ ਦੁਨੀਆ ਨੂੰ ਵੀ ਸਾਡੇ ਹੱਥਾਂ ਵਿੱਚ ਕਿਹੜੇ ਮਾਰੂ ਹਥਿਆਰ ਹੈਗੇ ਆ। ਤਾਂ ਨਹੀਂ ਤਾਂ ਇੱਕ ਅਧਿਕਾਰੀ ਨੂੰ, ਭਾਵੇਂ ਉਹਦਾ ਕੋਈ ਕਸੂਰ ਨਹੀਂ, ਉਹਨੂੰ ਗ੍ਰਹਿ ਮੰਤਰੀ ਨੇ ਬੁਲਾਇਆ ਵਾ। ਲੋਕਾਂ ਨੂੰ ਗੁੰਮਰਾਹ ਨਹੀਂ ਕਰਨਾ ਚਾਹੀਦਾ, ਅਜਿਹਾ ਬਿਆਨ ਕਿਸੇ ਅਧਿਕਾਰੀ ਦਾ ਆਉਣਾ ਨਹੀਂ ਚਾਹੀਦਾ। ਉਹ ਦੂਜੀ ਗੱਲ ਕਰਦਾ ਵੀ ਜੇ ਇਹ ਚਲੇ ਗਏ ਅੰਬਾਲੇ 'ਚ ਤਾਂ ਉਧਰ ਦੰਗੇ ਹੋ ਜਾਣਗੇ ਜੀ, ਫਸਾਦ ਹੋ ਜਾਣਗੇ। ਇਹ ਆਰਐਸਐਸ ਦੀ ਬੋਲੀ ਆ ਦੰਗੇ ਫਸਾਦਾਂ ਵਾਲੀ, ਇਹ ਅਧਿਕਾਰੀ ਦੀ ਬੋਲੀ ਨਹੀਂ ਹੈ। ਉਹ ਕਹਿੰਦਾ ਬਹੁਤ ਸਾਰੇ ਤਬਕੇ ਕਿਸਾਨਾਂ ਦੇ ਵਿਰੋਧੀ ਆ। ਉਹ ਖਾਪ ਪੰਚਾਇਤਾਂ ਦੇ ਨਾਂ ਲੈਂਦਾ, ਵਪਾਰੀਆਂ ਦੇ ਨਾਂ ਲੈਂਦਾ। ਤੁਹਾਨੂੰ ਸਾਰਿਆਂ ਨੂੰ ਪਤਾ ਹੋਊ ਵੀ ਦੇਸ਼ ਹਰਿਆਣੇ ਦੀਆਂ ਖਾਪ ਪੰਚਾਇਤਾਂ ਨੇ ਪੀਸਫੁਲੀ ਦਿੱਲੀ ਕੂਚ ਨੂੰ ਸਮਰਥਨ ਦੇ ਦਿੱਤਾ, ਸਾਰੀਆਂ ਦੁਨੀਆ ਦੀਆਂ ਅਖਬਾਰਾਂ ਵਿੱਚ ਆ ਗਿਆ। ਵਪਾਰੀ, ਰਾਹਗੀਰ, ਟਰਾਂਸਪੋਰਟਰਾਂ ਨੇ ਸੁੱਖ ਦਾ ਸਾਹ ਲਿਆ ਵੀ ਹੁਣ ਕਿਸਾਨ ਅੱਗੇ ਵਧ ਰਹੇ ਨੇ ਪੈਦਲ, ਉਹਨਾਂ ਨੂੰ ਆਸ ਸੀ ਵੀ ਇਹ ਬਾਰਡਰ ਖੁੱਲ ਜੂਗਾ। ਜਦੋਂ ਦਾ ਸਰਕਾਰ ਦਾ ਐਲਾਨ ਆ ਗਿਆ ਵੀ ਅਸੀਂ ਅੱਗੇ ਨਹੀਂ ਜਾਣ ਦਾਂਗੇ, ਸਾਰੇ ਮਾਯੂਸ ਹੋਏ ਹੋਏ। ਇਹ ਤੋਂ ਅਗਾਂਹ ਇੱਕ ਅਧਿਕਾਰੀ ਦਾ ਹਰਿਆਣੇ ਦੇ ਦਾ ਇੱਕ ਬਿਆਨ ਹੋਰ ਆ ਗਿਆ ਵੀ ਸੁਪਰੀਮ ਕੋਰਟ ਦੀ ਕਮੇਟੀ ਬਣੀ ਹੋਈ ਆ, ਉਹ ਕਿਸਾਨਾਂ ਨਾਲ ਗੱਲ ਕਰਨੀ ਚਾਹੀਦੀ ਆ। ਉਹ ਦਿੱਲੀ ਕੂਚ ਛੱਡ ਕੇ ਤੇ ਕਮੇਟੀ ਨਾਲ ਗੱਲ ਕਰਨ। ਕਿਹੜੀ ਕਮੇਟੀ ਜਿਹਨੇ ਆਪਦੀ ਰਿਪੋਰਟ ਦੇ ਦਿੱਤੀ ਬਾਈ? ਉਹ ਰਿਪੋਰਟ ਸਾਨੂੰ ਹਾਰਡ ਕਾਪੀ ਤਾਂ ਨਹੀਂ ਮਿਲੀ, ਮੀਡੀਆ ਰਾਹੀਂ ਜਨਤਕ ਹੋ ਗਈ ਆ। ਜਿਹੜੀ ਉਹ ਕਮੇਟੀ ਲਿਖਦੀ ਆ ਵੀ ਆਹ ਸਾਡੇ ਸਾਹਮਣੇ ਖੜੇ ਡਬਲ ਇੰਜਨ ਵਾਲੀ ਸਰਕਾਰ ਜਿਹੜੇ ਵਿਕਾਸ ਦੇ ਦਾਅਵੇ ਕਰਦੀ ਆ, ਹਰਿਆਣੇ ਦੇ ਸਿਰ 76,000 ਕਰੋੜ ਦਾ ਕਰਜ਼ਾ ਵਾ, ਇਹ ਚੜ੍ਹ ਕਿਉਂ ਗਿਆ? ਇਹ ਸਵਾਲ ਕਰਦੇ ਅਸੀਂ। Punjab ਦੇ ਸਿਰ 73,000 ਕਰੋੜ ਦਾ ਕਰਜ਼ਾ, ਉਹ ਕਮੇਟੀ ਬੋਲ ਰਹੀ ਆ। ਦੂਸਰੇ ਬੰਨੇ 1996 ਤੋਂ ਲੈ ਕੇ ਅੱਜ ਤੱਕ 4 ਲੱਖ ਕਿਸਾਨ ਤੇ ਖੇਤ ਮਜ਼ਦੂਰ ਕਰਜ਼ੇ ਕਰਕੇ ਖੁਦਕੁਸ਼ੀਆਂ ਕਰ ਗਏ ਆ। ਉਹ ਕਮੇਟੀ ਦੀ ਰਿਪੋਰਟ ਆ। ਉਹਦਾ ਆਪਣਾ ਮੰਨਣਾ ਵੀ ਕਿਸਾਨਾਂ ਨੂੰ ਬਾਜ਼ਾਰ ਦੇ ਵਿੱਚ ਆਪਣੀ ਪੈਦਾ ਕੀਤੀ ਹੋਈ ਫਸਲ ਦਾ ਵਾਜਬ ਮੁੱਲ ਨਹੀਂ ਮਿਲਦਾ ਹੈਗਾ। ਇਸ ਕਰਕੇ ਉਹ ਸਿਫਾਰਿਸ਼ ਕਰਦੇ ਆ ਵੀ ਕੇਂਦਰ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾ ਕੇ ਲੈ ਕੇ ਜਾਵੇ। ਇਹ ਸਾਰੀਆਂ ਗੱਲਾਂ ਪਬਲਿਕ ਡੋਮੇਨ ਦੇ ਵਿੱਚ ਹੈਗੀਆਂ ਨੇ। ਫਿਰ ਆਪਣੇ ਆਗੂ ਜਾ ਕੇ ਆਪਣਾ ਪੱਖ ਵੀ ਰੱਖ ਆਏ ਕਮੇਟੀ ਦੇ ਵਿੱਚ। ਕੀ ਇਹ ਵੋਟਾਂ ਦਾ ਮਸਲਾ ਹੈਗਾ? ਕੀ ਜਿੱਦਣ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਜਿਹੜੇ ਅੱਜ ਪ੍ਰਧਾਨ ਮੰਤਰੀ ਨੇ, 2011 ਦੇ ਵਿੱਚ ਐਜ਼ ਏ ਮੁੱਖ ਮੰਤਰੀ ਜਿੱਦਣ ਚਿੱਠੀ ਲਿਖੀ ਸੀ ਉਸ ਵੇਲੇ ਦੇ ਪ੍ਰਧਾਨ ਮੰਤਰੀ ਨੂੰ, ਜਦੋਂ ਕੰਜ਼ਿਊਮਰ ਅਫੇਅਰ ਕਮੇਟੀ ਦੇ ਚੇਅਰਪਰਸਨ ਸੀ, ਵੀ ਤੁਸੀਂ ਐਮਐਸਪੀ ਨੂੰ ਪੱਕਾ ਕਰੋ, ਕੀ ਇਹ ਪੱਖ ਸੀਗਾ ਉਦੋਂ ਉਹਨਾਂ ਦਾ? 2018 ਦੀ ਲਿਖਤ ਪਈ ਹੋਈ ਆ ਸਾਡੇ ਕੋਲੇ। 2021 ਦੇ ਵਿੱਚ ਉਹ ਕਹਿ ਕੇ ਸਾਨੂੰ ਦਿੱਲੀਓਂ ਘੱਲਿਆ ਸੀ ਵੀ ਅਸੀਂ ਐਮਐਸਪੀ ਨੂੰ ਹੋਰ ਵਿਆਪਕ ਕਰਾਂਗੇ। ਇਹ ਵਾਅਦਿਆਂ ਦਾ ਕੀ ਬਣ ਗਿਆ? ਉਹਨਾਂ ਦੇ ਆਪ ਦੀ ਵੀਡੀਓ ਵਾ ਵੀ ਪਹਿਲੀ ਕੈਬਨਿਟ ਮੀਟਿੰਗ ਦੇ ਵਿੱਚ ਅਸੀਂ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕਰਾਂਗੇ। ਇਹ ਸਾਰਾ ਕੁਝ ਪਬਲਿਕ ਡੋਮੇਨ ਦੇ ਵਿੱਚ ਹੈਗਾ ਵਾ। ਇਸ ਕਰਕੇ ਸਪਸ਼ਟ ਆ ਵੀ ਜਿਹੜੇ ਪਿੱਛੇ ਕਾਰਪੋਰੇਟ ਘਰਾਣੇ ਖੜੇ ਆ, ਜਿਹੜੀ ਵਿਸ਼ਵ ਵਪਾਰ ਸੰਸਥਾ ਖੜੀ ਆ, ਉਹ ਬਾਂਹ ਮਰੋੜਦੀ ਆ ਵੀ ਅਸੀਂ ਕਿਸਾਨਾਂ ਨੂੰ ਖੇਤੀ ਵਿੱਚੋਂ ਬਾਹਰ ਕੱਢਣਾ ਵਾ, ਜਿਹੜਾ ਦੁਨੀਆ ਦਾ ਇਕਨੋਮਿਕਸ ਮਾਡਲ ਹੈਗਾ ਵਾ। ਜਿਹੜੇ ਬੁੱਧੀਜੀਵੀ ਇਹ ਦਾਅਵੇ ਕਰਦੇ ਹੈਗੇ ਆ ਵੀ ਖੇਤੀ ਨੂੰ ਬਾਜ਼ਾਰ ਨਾਲ ਜੋੜ ਦਿਓ, ਯੂਰਪ ਦੀ ਖੇਤੀ ਬਾਜ਼ਾਰ ਨਾਲ ਜੁੜੀ ਹੋਈ ਆ। ਯੂਰਪ ਦੇ ਕਿਸਾਨ ਕਿਉਂ ਪ੍ਰਦਰਸ਼ਨ ਕਰ ਰਹੇ ਹੈਗੇ ਆ? ਇੰਗਲੈਂਡ ਦਾ ਕਿਸਾਨ ਕਿਉਂ ਦੇਸ਼ ਦੀ ਪਾਰਲੀਮੈਂਟ ਘੇਰਦਾ ਹੈਗਾ? ਸੋ ਉੱਥੇ ਇਹਨਾਂ ਦਾ ਬਣਾਇਆ ਹੋਇਆ ਮਾਡਲ ਫੇਲ ਹੋ ਚੁੱਕਾ ਵਾ। ਇਹੀ ਇਹ ਲਾਗੂ ਕਰਨਾ ਚਾਹੁੰਦੇ ਆ। ਜਦੋਂ ਦੇ ਅਡਾਨੀ ਜੀ ਆ ਹਿਮਾਚਲ 'ਚ ਗਏ ਆ, ਸੇਬ ਵਾਲੇ ਕਿਸਾਨ ਰੋ ਰਹੇ ਹੈਗੇ ਆ। ਇਸ ਕਰਕੇ ਸਾਡਾ ਪੱਖ ਆ ਕਿ ਅਸੀਂ ਖੇਤੀ ਮੰਡੀ ਨੂੰ ਬਚਾਉਣਾ ਵਾ, ਅਸੀਂ ਆਪਦੀਆਂ ਜ਼ਮੀਨਾਂ ਬਚਾਉਣੀਆਂ ਵਾ। ਉਹਦੇ ਲਈ ਸਾਨੂੰ ਨੰਗੇ ਧੜ ਲੜਨਾ ਪੈਣਾ ਵਾ ਔਰ ਅਸੀਂ ਉਹਦੇ ਲਈ ਤਿਆਰੀ ਕੀਤੀ ਹੋਈ ਆ। ਔਰ ਅੱਜ ਪੂਰੀ ਦੁਨੀਆ ਦੇ ਵਿੱਚ ਮੋਦੀ ਜੀ ਦਾ ਚਿਹਰਾ ਚਾਕ ਹੋ ਗਿਆ, ਨੰਗਾ ਹੋ ਗਿਆ ਵੀ ਇਹ ਭਾਰਤ ਕਿਹੜੀ ਜਮਹੂਰੀਅਤ ਹੈਗਾ ਵਾ। ਮੈਂ ਕਿਹਾ ਕੁਝ 50 ਮਿੰਟ ਆ ਸਾਡੀ ਜਿੱਤ ਦੇ ਵਿੱਚ। ਇਹ ਦੋਵਾਂ ਫੋਰਮਾਂ ਦਾ ਹੁਕਮ ਹੀ ਹੋਊਗਾ, ਕੋਈ ਫੋਰਮਾਂ ਦਾ ਜਾਬਤਾ ਨਾ ਤੋੜੇ। ਜਿਵੇਂ ਤੁਹਾਡੀ ਲੀਡਰਸ਼ਿਪ ਸਿਰ ਤੋੜ ਯਤਨ ਕਰ ਰਹੀ ਆ, ਉਹ ਇੱਥੇ ਇੱਕ ਲੱਤ ਤੇ ਖੜ ਕੇ ਪਹਿਰੇਦਾਰੀ ਕਰ ਰਹੀ ਹੈਗੀ ਆ ਔਰ ਦੁਨੀਆ ਦਾ ਮੀਡੀਆ ਦੇਖ ਰਿਹਾ। ਸਾਨੂੰ ਮੀਡੀਆ ਕਹਿੰਦਾ ਵੀ ਤੁਸੀਂ ਕੀ ਕਰੋਗੇ, ਕੀ ਬੈਰੀਕੇਡ ਹਟਾ ਕੇ ਜਾਓਗੇ? ਮੈਂ ਕਿਹਾ ਭਾਈ, 100 ਬੰਦਾ ਬੈਰੀਕੇਡ ਹਟਾਉਣ ਵਾਲੀ ਹਾਲਤ 'ਚ ਨਹੀਂ ਹੁੰਦਾ ਹੈਗਾ, ਨਾ ਸਾਡਾ ਮਨੋਰਥ ਆ। ਅਸੀਂ ਤਾਂ ਪੀਸਫੁਲੀ ਨੰਗੇ ਪਿੰਡੇ ਅੱਗੇ ਵਧਾਂਗੇ। ਔਰ ਮਰ ਜੀਵੜੇ ਦਾ ਅਰਥ ਆ ਵੀ ਆਪਣੇ ਆਪ ਨੂੰ ਮਰਨ ਵਾਸਤੇ ਅਗਲੇ ਦੇ ਸਾਹਮਣੇ ਸਪੁਰਦ ਕਰ ਦੇਣਾ। ਅੱਜ ਨੌਵੇਂ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਵਾ।
ਅੱਜ ਦੇ ਦਿਨ ਗੁਰੂ ਸਾਹਿਬ ਨੇ ਦਿੱਲੀ 'ਚ ਸ਼ਹਾਦਤ ਦਿੱਤੀ ਸੀ ਦੁਨੀਆ ਦੇ ਮਾਨਵ ਅਧਿਕਾਰਾਂ ਲਈ, ਔਰ ਉਸੇ ਦਿਨ ਕਿਸਾਨਾਂ ਮਜ਼ਦੂਰਾਂ ਦੇ ਲਈ 100 ਕਿਸਾਨਾਂ ਮਜ਼ਦੂਰਾਂ ਦਾ ਜਥਾ ਦਿੱਲੀ ਵੱਲ ਨੂੰ ਕੂਚ ਕਰ ਰਿਹਾ ਵੀ ਸਾਡੀ ਜਾਨ ਜਾਂਦੀ ਆ ਤੇ ਚਲੀ ਜਾਵੇ ਭਾਵੇਂ, ਜਾਨ ਸਾਰਿਆਂ ਨੂੰ ਪਿਆਰੀ ਹੁੰਦੀ ਆ। ਦੇਸ਼ ਦੇ 80 ਕਰੋੜ ਲੋਕਾਂ ਦਾ ਜੇ ਬਚਾਅ ਹੁੰਦਾ ਵਾ, ਜੇ ਸਾਡੀ ਮੰਡੀ ਬਚ ਜਾਂਦੀ ਆ, ਤੇ ਅੱਜ ਹੋਈ ਸ਼ਹਾਦਤ ਸਾਰਥਕ ਸਾਬਤ ਹੋਊਗੀ। ਜੇ ਦੇਸ਼ ਦੇ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕਰਵਾ ਲੈਂਦੇ ਆ, ਤੇ ਅੱਜ ਸਰਕਾਰ ਦਾ ਢਾਇਆ ਜ਼ਬਰ ਸਾਡੇ ਹੱਕ 'ਚ ਭੁਗਤੂਗਾ। ਹੁਣ ਇਹ ਸਰਕਾਰ ਨੇ ਫੈਸਲਾ ਕਰਨਾ, ਸਾਨੂੰ ਪੀਸਫੁਲੀ ਦਿੱਲੀ ਜਾਣ ਦੇਣਾ, ਨਹੀਂ ਜਾਣ ਦੇਣਾ। ਅੱਜ ਪੂਰੀ ਦੁਨੀਆ ਦੇਖੂਗੀ, ਭਾਰਤ ਦੁਨੀਆ ਦੀ ਤੀਜੀ ਚੌਥੀ ਸਭ ਤੋਂ ਵੱਡੀ ਮਹਾਸ਼ਕਤੀ 100 ਕਿਸਾਨਾਂ ਤੇ, ਨਿਹੱਥੇ ਕਿਸਾਨਾਂ ਤੇ, ਪੈਦਲ ਜਾਂਦੇ ਕਿਸਾਨਾਂ ਤੇ ਜ਼ਬਰ ਢਾਊਗਾ ਔਰ ਪੂਰੀ ਦੁਨੀਆ ਲਾਹਨਤਾਂ ਪਾਊਗੀ ਮੋਦੀ ਸਰਕਾਰ ਤੇ। ਇਹ ਸਾਡੀ ਅਖਲਾਕੀ ਤੌਰ ਤੇ ਜਿੱਤ ਆ, ਨੈਤਿਕ ਤੌਰ ਤੇ ਜਿੱਤ ਆ। ਮੋਦੀ ਸਰਕਾਰ ਅੱਜ ਨੈਤਿਕ ਤੌਰ ਤੇ ਹਾਰ ਚੁੱਕੀ ਆ। ਨੈਤਿਕ ਤੌਰ ਤੇ ਉਹਨਾਂ ਕੋਲ ਕੋਈ ਜਵਾਬ ਨਹੀਂ ਹੈਗਾ। ਨਾ ਉਹ ਟੈਲੀਵਿਜ਼ਨਾਂ 'ਚ ਕੋਈ ਜਵਾਬ ਦੇ ਸਕਦੇ ਆ, ਨਾ ਪ੍ਰੈਸ ਮੀਡੀਆ 'ਚ ਕੋਈ ਜਵਾਬ ਦੇ ਸਕਦੇ ਆ। ਇਸ ਕਰਕੇ ਮੈਂ ਤੁਹਾਡਾ ਧੰਨਵਾਦ ਆ। ਤੁਹਾਡੇ ਸਹਿਯੋਗ ਦੇ ਨਾਲ ਅਸੀਂ ਫੋਰਮਾਂ ਦਾ ਬਣਾਇਆ ਹੋਇਆ ਜਾਬਤਾ ਲਾਗੂ ਕੀਤਾ ਵਾ। ਪੂਰੀ ਦੁਨੀਆ ਤੁਹਾਡੇ ਜਾਬਤੇ ਦੀ ਸ਼ਲਾਘਾ ਕਰ ਰਹੀ ਆ, ਪੂਰੀ ਦੁਨੀਆ 'ਚ ਤੁਹਾਡੀਆਂ ਖਬਰਾਂ ਜਾ ਰਹੀਆਂ ਹੈਗੀਆਂ ਨੇ। ਦੂਸਰੇ ਪਾਸੇ ਭਰਾਓ, ਇੱਧਰ ਤਾਂ ਅਸੀਂ ਵਧਣਾ ਸੀਗਾ, ਖਨੌਰੀ ਤੇ ਤਾਂ ਅਸੀਂ ਅੱਗੇ ਨਹੀਂ ਵਧਣਾ, ਸਾਡਾ ਫੋਰਮਾਂ ਦਾ ਫੈਸਲਾ। ਫਿਰ ਖਨੌਰੀ ਤੇ ਫੋਰਸਾਂ ਕੀ ਕਰਦੀਆਂ ਨੇ? ਡੱਬਵਾਲੀ ਤਾਂ ਅਸੀਂ ਅੱਗੇ ਨਹੀਂ ਵਧਣਾ ਹੈਗਾ, ਫਿਰ ਡੱਬਵਾਲੀ 'ਚ ਫੋਰਸਾਂ ਕੀ ਕਰਦੀਆਂ ਨੇ? ਹੋਰ ਜਿਹੜੇ ਹਰਿਆਣੇ ਨਾਲ ਜੁੜੇ ਹੋਏ ਕੱਚੇ ਪਏ ਨੇ, ਆਮ ਰਾਹ ਨੇ, ਉਧਰੋਂ ਦੀ ਅਸੀਂ ਜਾਣਾ ਹੀ ਨਹੀਂ ਹੈਗਾ, ਉੱਥੇ ਫੋਰਸਾਂ ਕੀ ਕਰਦੀਆਂ ਨੇ? ਅੱਜ ਅੰਬਾਲੇ ਦੇ ਵਿੱਚ ਬੱਚਿਆਂ ਨੂੰ ਸਕੂਲਾਂ ਤੋਂ ਛੁੱਟੀ ਕਿਉਂ ਕਰਾ ਦਿੱਤੀ? ਕਿ ਦਹਿਸ਼ਤ ਜ਼ਦਾ ਮਾਹੌਲ ਸਰਕਾਰ ਆਪ ਕ੍ਰੀਏਟ ਕਰਨਾ ਚਾਹੁੰਦੀ ਆ। ਉਹਦੀ ਲੋੜ ਨਹੀਂ ਹੈਗੀ। ਸਾਡੀ ਫੋਰਮਾਂ ਦੀ ਅਪੀਲ ਆ, ਬੱਚਿਆਂ ਨੂੰ ਪੜ੍ਹਨ ਦਿਓ, ਬੱਚਿਆਂ ਦੀ ਪੜ੍ਹਾਈ ਤੇ ਆਪਦੀ ਰਾਜਨੀਤੀ ਨਾ ਕਰੋ, ਆਮ ਜਨਤਾ ਨੂੰ ਤੰਗ ਨਾ ਕਰੋ। ਆਹ ਸਟੇਸ਼ਨ ਰਾਜਪੁਰੇ ਤੇ ਰੇਲ ਨਹੀਂ ਖੜਦੀ ਹੈਗੀ, ਪਤਾ ਕਿਸਾਨ ਆ ਰਹੇ ਹੈਗੇ ਆ। ਇਹੋ ਜਿਹੇ ਹੱਥਕੰਡੇ ਠੀਕ ਨਹੀਂ ਹੈਗੇ, ਇਹੋ ਜਿਹੀਆਂ ਜ਼ਿਆਦਤੀਆਂ ਠੀਕ ਨਹੀਂ ਹੈਗੀਆਂ। ਹਰਿਆਣੇ ਦੇ ਵਿੱਚ ਬੇਲੋੜੀਆਂ ਕਿਸਾਨ ਲੀਡਰਾਂ ਦੇ ਘਰਾਂ 'ਚ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਸੋ ਇਸ ਕਰਕੇ ਭਰਾਓ, ਸਰਕਾਰ ਜਿੰਨਾ ਜ਼ਬਰ ਕਰੂਗੀ, ਅਸੀਂ ਨੰਗੇ ਪਿੰਡੇ ਸਬਰ ਨਾਲ ਉਹਦਾ ਮੁਕਾਬਲਾ ਕਰਾਂਗੇ। ਇਹ ਸਾਡਾ ਫੋਰਮਾਂ ਦਾ ਫੈਸਲਾ ਹੈਗਾ। ਇਸ ਕਰਕੇ ਇਹ ਅਸੀਂ ਲੜਾਈ ਜਿੱਤਾਂਗੇ, ਤੁਹਾਡੀਆਂ ਮੰਗਾਂ ਪੂਰੀਆਂ ਹੋਣਗੀਆਂ, ਸਮਾਂ ਭਾਵੇਂ ਜਿੰਨਾ ਮਰਜ਼ੀ ਲੱਗ ਜੇ। ਅੱਜ 11ਵਾਂ ਦਿਨ ਸਾਡਾ ਮਰਨ ਵਰਤ ਦਾ ਖਨੌਰੀ ਤੇ ਹੋ ਗਿਆ ਹੈਗਾ ਔਰ ਸਰਕਾਰ ਮੂਕ ਦਰਸ਼ਕ ਬਣ ਕੇ ਦੇਖ ਰਹੀ ਆ। ਮੀਡੀਆ ਪੁੱਛਦਾ, ਕੋਈ ਗੱਲਬਾਤ ਆਈ? ਜੇ ਬਾਈ ਇਹਨਾਂ ਨੇ ਗੱਲ ਕਰਨੀ ਹੁੰਦੀ ਤੇ ਆਹ ਪ੍ਰਬੰਧਾਂ ਦੀ ਕੀ ਲੋੜ? ਫਿਰ ਗੱਲਬਾਤ ਦਾ ਰਾਹ ਅਪਣਾਉਂਦੇ ਔਰ ਉਹਨਾਂ ਨੂੰ ਜੇ ਹੁੰਦਾ ਵੀ ਅਸੀਂ ਬਹਿ ਕੇ ਨਿਬੜ ਜਾਣਾ ਤੇ ਆਹ ਜ਼ਬਰ ਦਾ ਫੈਸਲਾ ਨਾ ਕਰਦੇ। ਜੇ ਉਹਨਾਂ ਜ਼ਬਰ ਦਾ ਫੈਸਲਾ ਕਰ ਲਿਆ, ਇਹਦਾ ਮਤਲਬ ਨਾ ਸਾਨੂੰ ਦਿੱਲੀ ਜਾਣ ਦੇਣਾ ਤੇ ਨਾ ਸਾਡੇ ਨਾਲ ਗੱਲਬਾਤ ਕਰਨੀ ਹੈਗੀ ਆ। ਅਸੀਂ ਸਾਰੇ ਕੰਮਾਂ ਲਈ ਤਿਆਰ ਹੈਗੇ ਆ। ਹਾਂ, ਅਸੀਂ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਵੀ ਤੁਹਾਡੀਆਂ ਵੀ ਸ਼ਿਕਾਇਤਾਂ ਆ ਰਹੀਆਂ ਨੇ। ਹੁਣ ਵੀ ਅਸੀਂ ਉੱਚ ਅਧਿਕਾਰੀਆਂ ਨਾਲ ਗੱਲ ਕਰੇ ਆ ਵੀ ਸਾਡੇ ਬੰਦਿਆਂ ਨਾਲ ਰਾਹ 'ਚ ਰੋਕ ਕੇ ਇਹ ਅਫਵਾਹਾਂ ਕਿਉਂ ਫੈਲਾ ਰਹੇ ਵੀ ਉੱਥੇ ਗੋਲੀ ਚੱਲ ਰਹੀ ਹੈਗੀ ਹੈ। ਇਹ ਪੰਜਾਬ ਸਰਕਾਰ ਲਈ ਠੀਕ ਨਹੀਂ ਹੈਗਾ। ਪੰਜਾਬ ਦਾ ਮੁੱਖ ਮੰਤਰੀ ਬਿਆਨ ਦੇਵੇ ਕਿ ਉਹ ਕੇਂਦਰ ਨਾਲ ਖੜ ਗਿਆ ਹੈਗਾ, ਜਿਹੋ ਜਿਹੀ ਅਸੀਂ ਪਹਿਲੋਂ ਪੇਸ਼ਨਗੋਈ ਕਰਦੇ ਹੈਗੇ। ਤਾਂ ਪੰਜਾਬ ਸਰਕਾਰ ਜੇ ਕਿਸਾਨਾਂ ਮਜ਼ਦੂਰਾਂ ਨਾਲ ਖੜੀ ਆ ਤੇ ਅਜਿਹੀਆਂ ਘਟਨਾ ਤੋਂ ਉਹਨਾਂ ਨੂੰ ਬਚਣਾ ਚਾਹੀਦਾ। ਧੰਨਵਾਦ ਭਰਾਓ, ਚੜ੍ਹਦੀ ਕਲਾ ਹੋਊਗੀ, ਅਸੀਂ ਇਹ ਮੋਰਚਾ ਫਤਿਹ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।